ਖਾ ਗਿਆ ਵੇ ਤੇਈਆਂ ਸਾਲਾਂ ਦਾ ਮੇਰਾ ਪੁੱਤ ਖਾ ਲਿਆ ਵੇ, ਇਹ ਤੇਈਆਂ ਸਾਲਾਂ ਦਾ ਮੇਰਾ ਪੁੱਤ ਖਾ ਲਿਆ ਵੇ। ਇਹ ਪੁੱਤ ਵੀ ਆ ਪੱਗਾਂ ਬੰਨ੍ਹ ਕੇ ਤੇ ਥਾਣੇ ਆਇਆ ਵੇ, ਮੇਰਾ ਪੁੱਤ ਖਾ ਲਿਆ ਤੇਈਆਂ ਸਾਲਾਂ ਦਾ ਵੇ, ਮੇਰਾ ਕੱਲਾ ਕੱਲਾ ਪੁੱਤ।
ਹੁਣ ਇਹ ਪੈਸੇ ਚਾੜਨ ਆ ਗਏ ਆ, ਇਹਨਾਂ ਨੂੰ ਵੀ ਪੈਸੇ ਚਾੜਦੀ ਤੇ ਸਾਡਾ ਕੋਈ ਬਣ ਜੇ।
ਕੱਲਾ ਕੱਲਾ ਪੁੱਤ।
ਸਾਰੇ ਕੰਮ ਹੋਣ ਡਏ ਆ।
ਕੱਖ ਨਹੀਂ ਰਿਹਾ।
ਪੈਸੇ ਦੇਣਾ, ਪੈਸੇ ਦੇਣਾ, ਪੈਸੇ ਦੇਣਾ ਆਇਆ।
ਉਹ ਪਿਛਲੇ ਗੇੜੋਂ
ਲੋਕਾਂ, ਪੁਲਿਸ ਕੱਖ ਨਹੀਂ ਕਰਦੀ ਵੇ, ਮੇਰਾ ਕੱਲਾ ਕੱਲਾ ਪੁੱਤ ਖਾ ਲਿਆ ਵੇ, ਉਹ ਲਾਲ ਲਾਲ ਨੇ ਖਾ ਲਿਆ ਵੇ। ਵੇ ਬੇਦੀ ਨੇ ਗੋਲੀ ਮਾਰੀ ਵੇ ਲੋਕੋ, ਵੇ ਬੇਦੀ ਲਾਲ ਨੇ ਗੋਲੀ ਮਾਰੀ ਮੇਰੇ ਪੁੱਤ ਨੂੰ ਵੇ। ਵੇ ਮੇਰਾ ਬੁੱਢਾ ਗੋਲ ਹੋ ਗਿਆ ਲੋਕੋ, ਵੇ ਮੇਰਾ ਭੋਲਾ ਪੁੱਤ ਲੋਕੋ।
ਉਹਨਾਂ ਨਾਲ ਗੱਲ ਕਰ, ਗੱਲ ਉੱਥੇ ਵੀਡੀਓ।
ਬੇਦੀ ਨੇ ਤੇ ਲਾਲ ਨੇ ਗੋਲੀ ਮਾਰੀ ਮੇਰੇ ਪੁੱਤ ਨੂੰ, ਬੇਦੀ ਨੇ ਤੇ ਲਾਲ ਨੇ ਗੋਲੀ ਮਾਰੀ। ਅਜੇ ਤੱਕ ਬੰਦੇ ਨਹੀਂ ਫੜੇ ਗਏ। ਕੱਲ ਚਾਰ ਵਜੇ ਦੀ ਗੋਲੀ ਵੱਜੀ ਮੇਰੇ ਪੁੱਤ ਨੂੰ, ਕੋਈ ਪੁਲਿਸ ਕੁਛ ਨਹੀਂ ਜੇ ਕਰਨੀ। ਲੋਕੋ, ਮੈਂ ਦਵਾਈ ਦਿੰਨੀ, ਮੇਰਾ ਪੁੱਤ ਮਰ ਗਿਆ। ਮੈਂ ਮਰ ਜਾ
ਘਰ ਜਾ ਕੇ ਕੀ
ਮੈਂ ਕੀ ਕਰੀਏ? ਸਾਨੂੰ ਧਰਤੀ ਵੇਲ ਦਵੇ ਤੇ ਮੈਂ ਵਿੱਚ ਪੈ ਜਾ, ਮੈਂ ਵਿੱਚ ਪੈ ਜਾ ਜੇ ਮੈਨੂੰ ਧਰਤੀ ਵੇਲ ਦਵੇ। ਓ ਮੇਰਾ ਪੁੱਤ ਕੱਲਾ ਕੱਲਾ, ਓਏ ਸਾਡਾ ਕੱਲਾ ਕੱਲਾ ਪੁੱਤ, ਨਾ ਕੋਈ ਭੈਣ ਨਾ ਭਰਾ। ਇਹਨਾਂ ਪੁਲਿਸ ਬੰਨ੍ਹ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਇਹਨਾਂ ਪੁਲਿਸ ਬੰਨ੍ਹ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ।
ਸਾਰੇ ਜਾਣੀਆਂ ਕਰੋ, ਸਾਰੇ ਜਾਣੇ।
ਮੇਰਾ ਪੁੱਤ ਨੂੰ ਪੁਲਿਸ ਬੰਨ੍ਹ ਕੇ ਗੋਲੀ ਮਾਰੀ ਆ। ਇਹਨਾਂ ਸਿਆਸਤ ਨਾਲ ਗੋਲੀ ਮਾਰੀ ਮੇਰੇ ਪੁੱਤ ਨੂੰ।
ਹਾਂਜੀ, ਇਹ ਕਦੋਂ ਦਾ ਵਾਕਿਆ?
ਕੱਲ ਦਾ।
ਕੱਲ।
ਤੇ ਇਹਨਾਂ ਕੱਲ ਦੀ ਕੋਈ ਪੈਰਵਾਈ ਅਜੇ ਤੱਕ ਨਹੀਂ ਕੀਤੀ।
ਮੁੰਡੇ ਦਾ ਨਾਂ ਕੀ ਸੀ?
ਹਰਮਨਜੀਤ ਸਿੰਘ।
ਹਾਂਜੀ, ਗੱਲ ਕੀ ਹੋਈ ਹੈ?
ਗੱਲ ਕੁੱਖ ਵੀ ਨਹੀਂ, ਤੁਰੇ ਤੁਰੇ ਜਾਂਦੇ ਨੂੰ ਇਹਨਾਂ ਗੋਲੀ ਮਾਰਤੀ ਆ।
ਗੱਲ ਦਾ ਤਾਂ ਪਤਾ ਨਹੀਂ ਲੱਗਾ।
ਹੈਂ? ਪਤਾ ਨਹੀਂ ਲੱਗਾ। ਅਸੀਂ ਕੀ ਇਹਨਾਂ ਦਾ ਕੋਈ ਦੇਣਾ ਨਹੀਂ।
ਹਾਏ, ਜੇ ਕੋਈ ਵਿਆਹ ਨਹੀਂ ਹੁੰਦਾ
ਰਾਤ ਦਾ ਨਾ ਕੋਈ ਇਹਨਾਂ ਨੇ ਪੈਰਵਾਈ ਨਹੀਂ ਕੀਤੀ।
ਨਾ ਮਾਰਦੇ।
ਜਿੰਨਾ ਚਿਰ ਸੱਟ ਹੋਈ ਹੋਵਾ ਕੰਮ ਨਾ ਫੇਰ ਬੰਦਾ ਮਰਦਾ ਵਾ।
ਤੇ ਕੋਈ ਬੰਦਾ ਅਰੈਸਟ ਨਹੀਂ ਕੀਤਾ ਗਿਆ?
ਨਹੀਂ, ਅਜੇ ਤੱਕ ਕਿੱਥੇ ਕੀਤਾ ਅਰੈਸਟ?
ਕੋਈ ਕੀਤਾ ਨਹੀਂ ਗਾ।
ਗਏ ਹੀ ਨਹੀਂ ਗਏ।
ਕੋਚ ਨੇ ਪੱਗਾਂ ਬੰਨ੍ਹ ਕੇ ਬਹਿ ਕੇ ਖਲੋ
ਅਸੀਂ ਚਾਰ ਵਜੇ ਦੇ ਰਾਤੀ ਗਏ ਆ, ਜੁਆਈ ਤੋਂ ਗਏ।
ਉਹਨਾਂ ਚਿਰ ਕਿਉਂ ਬ- ਕਿਉਂ ਨਹੀਂ ਫੜਿਆ? ਅੱਗੇ ਅਸੀਂ ਤਿੰਨ ਚਾਰ ਦਰਖਾਸਤਾਂ ਦਿੱਤੀਆਂ ਨਾ, ਕਿਉਂ ਨਹੀਂ ਉਹਨਾਂ ਨੂੰ ਫੜਿਆ? ਇਹਨਾਂ ਨੂੰ ਫੜਨਾ ਚਾਹੀਦਾ ਸੀ।
ਹੁੰਦੀਆਂ ਰਹੀਆਂ।
ਜੇ ਫੜ ਕੇ ਅੰਦਰ ਦਿੱਤਾ ਨਾ, ਕਿਉਂ ਕਿਉਂ ਵਾਰ-ਵਾਰ ਲੈ ਕੇ ਘੁੰਮਦੇ ਹੋ? ਦਿਨੇ ਵਾਰ-ਵਾਰ ਲੈ ਕੇ ਘੁੰਮਦੇ ਫਿਰਦੇ ਆ।
ਕੱਲ ਚਾਰ ਵਜੇ ਦੀ ਗੱਲ ਆ।
ਜਦੋਂ ਇਹਨਾਂ ਦਾ ਮਰਦਾ ਨਾ, ਕਿਤੇ ਇਹਨਾਂ ਦਾ ਆਪਣਾ ਕੋਈ ਮੁਲਾਜ਼ਮ ਮਰਦਾ, ਦਿਨ ਤੋਂ ਰਾਤ ਨਹੀਂ
ਕਿਉਂ ਘੁੰਮਦੇ ਫਿਰਦੇ ਆ? ਉਦੋਂ ਉਦੋਂ ਰਾਤ ਦੇ ਰਾਤ ਦੇ ਜਾ ਪੈਂਦੇ ਆ।
ਕਰ ਦਿੰਦੇ ਆ। ਜੇ ਆਮ ਜਨਤਾ 'ਚ ਕੋਈ ਮਰਦਾ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਉਦੋਂ ਦੇਹ ਤੇ ਜਿਹਨੂੰ ਮਰਜ਼ੀ ਉਹਦਾ ਰਿਸ਼ਤਾ ਤਾਂ ਚੁੱਕਦੇ ਆ, ਉਹਦਾ ਰਿਸ਼ਤਾ ਤਾਂ ਚੁੱਕਦੇ ਆ ਤਾਂ ਇੱਥੇ
ਵਾਰਦਾਤ ਉੱਥੇ ਆ ਕੇ ਕਰ ਲਈ।
ਹਾਂਜੀ।
ਵਿੱਚ ਮੁੰਡਿਆਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ ਪਤੰਗ ਨੂੰ ਲੈ ਕੇ, ਤੋ ਉਹਦੇ ਵਿੱਚ ਇਹ ਦੋ ਗਰੁੱਪਸ ਆਪਸ 'ਚ ਲੜ ਪਏ ਸੀ ਔਰ ਉਹਦੇ ਵਿੱਚ ਇਹ- ਇਹਨਾਂ ਦੇ ਜਿਹੜਾ ਮੁੰਡਾ ਹੈ, ਯੰਗ ਮੁੰਡਾ ਸੀ, ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ।
ਕੀ ਨਾਮ ਮੁੰਡੇ ਦਾ?
ਹਰਮਨਪ੍ਰੀਤ ਨਾਮ ਹੈ ਜੀ ਮੁੰਡੇ ਦਾ ਐਂਡ ਇਮੀਡੀਏਟਲੀ ਹਰਮਨਜੀਤ ਸਿੰਘ ਨਾਮ ਹੈ ਉਹਦਾ ਮੁੰਡੇ ਦਾ, and immediately all the police parties, they reached on the spot. ਮੈਂ ਏਡੀਸੀਪੀ ਥ੍ਰੀ, ਏਸੀਪੀ ਈਸਟ, ਸਾਰੇ ਐਸਐਚਓਜ਼ ਉੱਥੇ ਹੀ ਸੀ। ਫੈਮਿਲੀ ਨਾਲ ਵੀ ਤੁਸੀਂ ਅਗਰ ਗੱਲ ਕਰੋਗੇ ਤਾਂ ਉਹਨਾਂ ਨੂੰ ਵੀ ਪਤਾ ਹੈ ਕਿ ਸਵੇਰੇ ਪੰਜ ਵਜੇ ਤੱਕ ਆਪਾਂ ਰੇਡਾਂ ਵੀ ਕੀਤੀਆਂ ਹੈ ਤੇ ਪੰਜ ਛੇ ਸ਼ੱਕੀ ਬੰਦੇ ਵੀ ਆਪਾਂ ਰਾਉਂਡ ਅਪ ਕੀਤੇ। ਟੈਕਨੀਕਲ ਐਨਾਲਿਸਿਸ ਕੇ ਥਰੂ ਵੀ ਤੇ ਹਿਊਮਨ ਇੰਟ ਦੇ ਥਰੂ ਵੀ ਆਪਾਂ ਲੱਗੇ ਹੋਏ ਨੇ ਸਾਰੇ ਤੇ we are with the family. ਇਹਨਾਂ ਨੂੰ ਆਪਾਂ ਪੂਰਾ ਸਪੋਰਟ ਕਰ ਰਹੇ ਹਾਂ। ਮੈਂ ਆਪੇ ਇੱਥੇ ਥਾਣੇ ਆ ਕੇ ਬੈਠੀ ਹੋਈ ਹਾਂ ਸਵੇਰੇ ਤੋਂ ਹੀ ਤੇ ਪੂਰੀ ਰਾਤ ਵੀ ਆਪਾਂ ਸਵੇਰੇ ਤੱਕ ਰੇਡ ਕਰਦੇ ਪਏ। ਸੀਆਈਏ ਦੀ ਟੀਮਾਂ ਵੀ ਇਹਦੇ ਵਿੱਚ ਰੇਡ ਕਰ ਰਹੀਆਂ, ਸੋ ਬਹੁਤ ਛੇਤੀ ਆਪਾਂ ਇਹਨਾਂ ਨੂੰ ਫੜ ਲਾਂਗੇ ਜੀ।
Ma'am, opposite party ਸੇ।